ਪਹਿਲਾਂ ਭਾਨਾ ਸਿੱਧੂ ਲਈ ਪ੍ਰਦਰਸ਼ਨ ਜੋ ਕੀਤਾ, ਉਹ 'ਚ ਵੀ ਤੁਸੀਂ ਅੱਗੇ ਸੀ। ਅੱਜ ਦਾ ਮਾਹੌਲ ਕਿਵੇਂ ਦੇਖਦੇ ਹੋ ਤੁਸੀਂ ਜਿਹੜਾ ਇੱਥੇ ਦਾ ਬਣਿਆ?
ਵੀਰੇ ਦੇਖੋ, ਮੇਰੇ 'ਚ ਵੀ ਉਹ ਪੰਜਾਬੀ ਬਲੱਡ ਹੀ ਆ, ਕਿਸਾਨਾਂ ਦਾ ਬਲੱਡ ਹੀ ਆ, ਮੇਰਾ ਬਲੱਡ ਵੀ ਉਬਾਲੇ ਖਾਂਦਾ।
ਜੀ,
ਅਸੀਂ ਸਰਕਾਰਾਂ ਦੇ ਖਿਲਾਫ ਹਮੇਸ਼ਾ ਸੰਘਰਸ਼ ਕੀਤਾ, ਇਹਨਾਂ ਨੂੰ ਆਜ਼ਾਦ ਕਰਵਾਇਆ। ਆਹ ਦੇਖੋ ਚੱਲ ਰਹੇ ਨਾ ਗੋਲੇ, ਇਹਨਾਂ ਨੂੰ ਆਜ਼ਾਦ ਕਰਾਇਆ। ਇਹ ਸਾਡਾ ਮੁੱਲ ਕੀ ਪਾ ਰਹੇ? ਗੋਰੇ ਨਾਲ ਮੇਰੀ ਕੋਈ ਡਿਬੇਟ 'ਚ ਕਸਮਾਕਸ਼ ਹੋ ਗਈ ਤੇ ਉਹਨੇ ਕਿਹਾ, ਉਹਦਾ ਸ਼ਬਦ ਵਰਤਿਆ ਇੰਗਲਿਸ਼ ਦਾ ਵੀ ਤੁਸੀਂ ਕਾਇਰ ਹੋ, ਕਾਇਰ ਲੋਕ ਹੋ ਇੰਡੀਅਨ। ਮੈਂ ਤੂੰ ਕਿਹਾ ਕਿ ਮੈਂ ਕਾਇਰ, how to say that ਕਾਇਰ ਸਾਡੀ ਕੌਮ ਨੂੰ। ਉਹਨੇ ਜਿਹੜੇ ਮੇਰੇ ਮੂਹਰੇ ਰੀਜ਼ਨ ਰੱਖੇ ਨਾ, ਬੜੇ ਜ਼ਬਰਦਸਤ ਰੱਖੇ।
ਠੀਕ ਹੈ।
ਕਹਿੰਦਾ ਤੁਹਾਡੇ ਹਿੰਦ ਦੀ ਹਜ਼ਾਰਾਂ ਸਾਲਾਂ ਦੀ ਗੁਲਾਮੀ, ਵੱਖ-ਵੱਖ ਰਾਜਿਆਂ ਦੀ ਗੁਲਾਮੀ, ਮੁਗਲਾਂ ਦੀ ਗੁਲਾਮੀ, ਗੋਰਿਆਂ ਦੀ ਗੁਲਾਮੀ, ਅੰਗਰੇਜ਼ਾਂ ਦੀ, ਦੱਸੋ ਗੁਲਾਮੀ ਰਹੀ ਆ ਕਿ ਨਹੀਂ? ਠੀਕ ਆ। ਉਦੋਂ ਅੱਜ ਜਿਹੜੇ ਹਿੰਦੁਸਤਾਨ ਤੇ ਰਾਜ ਕਰ ਰਹੇ ਆ, ਉਦੋਂ ਇਹ ਇਹਨਾਂ ਦੇ ਜਿਹੜੇ ਸੀਗੇ ਵੱਡ ਵਡੇਰੇ ਕਿੱਥੇ ਸੀ? ਕਿਉਂ ਨਹੀਂ ਆਜ਼ਾਦ ਕਰਾ ਸਕੇ? ਇਹੋ ਜਿਹਾ ਵਰਤਾਰਾ ਚੱਲਿਆ ਵੀ ਜਿਹੜੀਆਂ ਸਰਕਾਰਾਂ ਉਹ ਬੰਬ ਗੋਲੀ ਦੀ ਵੀ ਗੱਲ ਕਰ ਸਕਦੀਆਂ, ਉਹ ਸਾਡੇ ਤੇ ਫਾਇਰ ਵੀ ਕਰ ਸਕਦੀ ਆ, ਉਹ ਸਾਡੇ ਤੇ ਬੰਬ ਵੀ ਸਿੱਟ ਸਕਦੀ ਆ। ਵੀ ਹਥਿਆਰਾਂ ਦੀ ਗੱਲ ਕਰਕੇ ਅਸੀਂ ਟੇਬਲ ਟਾਕ ਕਰ ਰਹੇ ਆ, ਸ਼ਾਂਤਮਈ ਜਾ ਰਹੇ ਆ, ਤੇ ਫਿਰ ਇਹ ਬਾਰਡਰ ਸਾਡੇ ਵਾਸਤੇ, ਇਹ ਬਾਰਡਰ ਨਾ ਲਾਓ।
ਪਰ ਬਾਈ ਜੀ,
ਸਾਡੇ ਬਾਰਡਰ ਜਿਹੜੇ ਸੀਗੇ ਸਾਡੇ ਲਾਲ ਕਿਲੇ ਤੱਕ ਸੀਗੇ।
ਠੀਕ ਹੈ, ਸਰਕਾਰ ਦੀ ਜਿਹੜੀ ਸੋਚ ਆ ਉਹ ਸਪਸ਼ਟ ਆ ਵੀ ਗੋਲੇ ਐਂ ਚੱਲਣਗੇ, ਅਸੀਂ ਨਹੀਂ ਅੱਗੇ ਜਾਣ ਦਿੰਦੇ, ਅਸੀਂ ਨਹੀਂ ਅੱਗੇ ਵਧਣ ਦਿੰਦੇ। ਕਿਸਾਨ ਆਗੂਆਂ ਨੂੰ ਮੋੜਤਾ। ਹੁਣ ਵੀ ਤੁਸੀਂ ਦੇਖ ਰਹੇ ਹੋ ਅੱਧੇ ਅੱਧੇ ਘੰਟੇ ਬਾਅਦ ਪੂਰੇ ਅਥਰੂ ਗੈਸ ਦੇ ਗੋਲੇ ਦੁਬਾਰਾ ਦੁਬਾਰਾ।
ਅਥਰੂ ਗੈਸ ਦੇ ਗੋਲੇ, ਇਸ ਤੋਂ ਵੱਡਾ ਵੀ ਸਾਨੂੰ ਸ਼ੰਕਾ, ਇਸ ਤੋਂ ਵੱਡਾ ਵੀ ਸਾਡੀ ਨੌਜਵਾਨੀ ਦਾ ਘਾਣ ਕਰਨਗੇ, ਗੋਲਾਬਾਰੀ ਵੀ ਸਾਡੇ ਤੇ ਕਰਨਗੇ, ਗੋਲੀ ਵੀ ਮਾਰਨਗੇ ਸਾਡੇ, ਸਾਰਾ ਕੁਝ ਕਰਨਗੇ। ਪਰ ਇੱਥੋਂ ਆਪਾਂ ਦੇਖਣਾ, ਪੰਜਾਬ ਨੇ ਦੇਖਣਾ ਵੀ ਇੱਥੋਂ ਆਪਾਂ ਪਿੱਛੇ ਪੈਰ ਖਿੱਚਣੇ ਤੇ ਅੱਗੇ ਜਾਣਾ। ਆਪਣਾ ਮਨ ਵੀ ਪੰਜਾਬੀਆਂ ਦਾ ਨਾ ਕਿਤੇ ਖੜ ਨਹੀਂ ਰਿਹਾ, ਬੜਾ ਚੰਚਲ ਹੋ ਗਿਆ ਮਨ। ਅੱਜ ਅਕਾਲੀ ਦਲ ਨੂੰ ਚੁਣ ਲਿਆ, ਕੱਲ ਨੂੰ ਆਪਾਂ congress ਨੂੰ ਚੁਣ ਲਿਆ, ਪਰਸੋਂ ਆਪਾਂ ਆਮ ਆਦਮੀ ਨੂੰ ਚੁਣ ਲਿਆ, ਹੁਣ ਆਮ ਆਦਮੀ ਦੇ ਵੀ ਨਾਲ।
shambhu border ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। shambhu border ਤੇ ਅੱਜ ਕੀ ਹੋਇਆ? ਤਣਾਅਪੂਰਨ ਸਥਿਤੀਆਂ ਦੇਖਣ ਨੂੰ ਮਿਲੀਆਂ। ਅਥਰੂ ਗੈਸ ਦੇ ਗੋਲੇ ਹੀ ਗੋਲੇ ਵਰਾਏ ਗਏ। ਜਿਹੜੇ ਆਗੂ ਸੀ, ਕਿਸਾਨ ਆਗੂ ਅੱਗੇ ਪਹੁੰਚੇ, ਉਹਨਾਂ ਦੇ ਪੈਰਾਂ 'ਚ ਗੋਲੇ ਵਰਾਏ ਗਏ। ਸੋ ਲਗਾਤਾਰ ਜਿਹੜਾ ਮਾਹੌਲ ਆ ਉਹ ਤਣਾਅਪੂਰਨ ਹੋਇਆ। ਤੇ ਸਾਡੇ ਨਾਲ ਸੈਣਾ ਭਦੌੜ ਦੇ ਸਰਪੰਚ ਨੇ ਬਿੰਦਰ ਕਲਕੱਤਾ ਜੀ, ਸੋ ਗੱਲਬਾਤ ਕਰਾਂਗੇ। ਬਿੰਦਰ ਬਾਈ ਜੀ, ਤੁਸੀਂ ਵੀ ਪਹੁੰਚੋ ਕਿਉਂਕਿ ਤੁਸੀਂ ਲਗਾਤਾਰ ਪ੍ਰਦਰਸ਼ਨਾਂ 'ਚ ਅੱਗੇ ਵਧਦੇ ਹੋ। ਪਹਿਲਾਂ ਭਾਨਾ ਸਿੱਧੂ ਲਈ ਪ੍ਰਦਰਸ਼ਨ ਜੋ ਕੀਤਾ, ਉਹ 'ਚ ਵੀ ਤੁਸੀਂ ਅੱਗੇ ਸੀ। ਅੱਜ ਦਾ ਮਾਹੌਲ ਕਿਵੇਂ ਦੇਖਦੇ ਹੋ ਤੁਸੀਂ ਜਿਹੜਾ ਇੱਥੇ ਦਾ ਬਣਿਆ?
ਵੀਰੇ ਦੇਖੋ, ਮੇਰੇ 'ਚ ਵੀ ਉਹ ਪੰਜਾਬੀ ਬਲੱਡ ਹੀ ਆ, ਕਿਸਾਨਾਂ ਦਾ ਬਲੱਡ ਹੀ ਆ, ਮੇਰਾ ਬਲੱਡ ਵੀ ਉਬਾਲੇ ਖਾਂਦਾ।
ਜੀ,
ਅਸੀਂ ਸਰਕਾਰਾਂ ਦੇ ਖਿਲਾਫ ਹਮੇਸ਼ਾ ਸੰਘਰਸ਼ ਕੀਤਾ। ਆਫਟਰ ਕਾਲਜ, ਆਫਟਰ ਯੂਨੀਵਰਸਿਟੀ ਜਦੋਂ ਅਸੀਂ ਆਏ ਤਾਂ ਬਾਦਲ ਸਰਕਾਰ ਸੀਗੀ, ਤਾਂ ਬਾਦਲ ਸਰਕਾਰ ਦੇ ਖਿਲਾਫ ਵੀ ਅਸੀਂ ਬੜਾ ਸੰਘਰਸ਼ ਕੀਤਾ। ਉਦੋਂ congress ਵਿਰੋਧੀ ਧਿਰ ਸੀ, ਉਹਦੇ ਨਾਲ ਸਹਿਯੋਗ ਨਾਲ ਕਈ ਅੰਦੋਲਨ ਖੜੇ ਕੀਤੇ congress ਨਾਲ।
ਜੀ, ਠੀਕ ਹੈ
ਨਾ ਤਾਂ ਮੈਂ congress ਦੀ ਅੱਜ ਤੱਕ ਕੋਈ ਮੈਂਬਰਸ਼ਿਪ ਲਈ ਹੈ, ਨਾ ਕੋਈ ਅਹੁਦਾ ਲਿਆ। ਉਸ ਤੋਂ ਬਾਅਦ ਆ ਗਈ congress ਦੀ ਸਰਕਾਰ, ਫਿਰ ਆਪਦੇ ਪਿੰਡਾਂ ਦੇ ਹੱਕਾਂ ਵਾਸਤੇ ਉਹਦੇ ਨਾਲ ਡੰਕੇ ਦੀ ਚੋਟ ਤੇ ਲੜੇ ਆ ਤੇ ਪਰਚੇ ਸਾਨੂੰ ਉਹ ਮਿਲੇ ਆ ਉਸ ਬੰਨੀਓ, ਉਹ ਸਰਕਾਰ ਬੰਨੀਓ।
ਜੀ, ਠੀਕ ਹੈ ਜੀ,
ਉਸ ਤੋਂ ਬਾਅਦ ਹੁਣ congress ਦੀ ਸਰਕਾਰ ਖਿਲਾਫ ਲੜਾਈ ਲੜੀ, ਇਸ ਤੋਂ ਬਾਅਦ ਆ ਗਈ ਆਮ ਆਦਮੀ ਦੀ ਸਰਕਾਰ, ਠੀਕ ਆ।
ਜੀ, ਠੀਕ ਹੈ,
ਸੋ ਇਹ ਸਰਕਾਰ ਸਾਨੂੰ ਘਰੇ ਬੈਠਿਆਂ ਨੂੰ ਤਸੱਦਦ ਕੀਤਾ ਹੈ ਸਰਕਾਰ ਨੇ, ਉਹ ਦੁੱਖ ਦਰਦ ਸਾਰਾ ਕੁਝ ਇੱਥੇ ਲੈ ਕੇ ਆਏ।
ਠੀਕ ਹੈ
ਤੁਸੀਂ ਦੱਸੋ, ਪੰਜਾਬ ਦਾ ਸਭ ਤੋਂ ਵੱਡਾ ਪਿੰਡ ਸਹਿਣਾ, ਠੀਕ ਆ, ਉੱਥੇ ਮੇਰੇ ਮਾਤਾ ਜੀ ਸਰਪੰਚ ਬਣਦੇ ਆ, ਬੇਮਿਸਾਲ historical win, one of the biggest win of the Indian history.
ਜੀ,
ਉਹ ਲੈ ਕੇ ਮੇਰੇ, ਮੈਂ ਸਾਰਾ ਵਿਦੇਸ਼ ਛੱਡ ਕੇ ਇੱਥੇ ਆ ਗਿਆ, ਮੇਰੇ ਮਨ 'ਚ ਬਲਬਲੇ ਕਿੰਨੇ ਹੋਣਗੇ ਪਿੰਡ ਦੇ ਕੰਮ ਕਰਨ ਦੇ।
ਜੀ,
ਸੋ ਉੱਥੇ ਰੋਕਾਂ ਟੋਕਾਂ ਹੋਈਆਂ ਸਰਕਾਰਾਂ ਬੰਨੀਓ, ਠੀਕ ਆ, ਪਰਚੇ ਹੋਏ, ਦਸ ਬਾਰਾਂ ਪਰਚੇ ਹੋਏ।
ਠੀਕ ਹੈ,
ਹੋਰ ਤਾਂ ਹੋਰ, ਇੱਕ ਤੁਸੀਂ ਸੁਣਿਆ ਆ ਲੰਗਰ ਵਾਲੀ ਗੱਡੀ ਆਪਾਂ ਲੰਘਾ ਦਈਏ ਯਾਰ, ਇੱਕ ਤੁਸੀਂ ਸੁਣਿਆ ਨਾ ਕਿਰਦਾਰ ਕੁਸ਼ੀ।
ਹਾਂ
ਸੋ ਦੇਖੋ, ਇਹ ਇਹ ਸਮੇਂ ਦੀਆਂ ਸਰਕਾਰਾਂ ਤੇ ਪ੍ਰਸ਼ਾਸਨ ਪ੍ਰਸ਼ਾਸਨ ਨੇ ਸਾਡੀ ਕਾਫੀ ਸਹਿਯੋਗ ਕੀਤੀ ਆ। ਵੈਸੇ ਤਾਂ ਕਹਿ ਦਈਏ ਵੀ ਵਧੀਆ ਆਫੀਸਰਸ ਵੀ ਨੇ, ਸਮੇਂ ਸਿਰ ਮੈਨੂੰ ਕਿਹਾ ਵੀ ਸਰਪੰਚ ਤੇਰੀ ਜਾਨ ਨੂੰ ਖਤਰਾ ਗਾ, ਠੀਕ ਆ, ਉਸ ਤਹਿਤ ਮਾਰਨ ਆਏ, ਦੋ ਵਾਰੀ ਬੰਦੇ ਵੀ ਫੜੇ।
ਜੀ, ਠੀਕ ਹੈ।
ਸੋ ਮੈਂ ਅੱਜ ਤੁਹਾਡੇ ਮੀਡੀਆ ਦੇ ਦੁਆਰੇ ਇਹ ਗੱਲ ਰੱਖ ਰਿਹਾ ਵੀ ਅਸੀਂ ਦੇਸ਼ ਪੰਜਾਬ ਦੀ ਜੇ ਗੱਲ ਕਰਦੇ ਹਾਂ, ਆਪਦੇ ਪਿੰਡਾਂ ਦੀ ਗੱਲ ਕਰਦੇ ਹਾਂ, ਸਾਡੇ ਨਾਲ ਹੋ ਕੀ ਰਿਹਾ। ਤੇ ਇੱਕ ਸੁਣ
ਪਰ ਵੈਸੇ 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 ਤੁਸੀਂ ਦੂਜੀਆਂ ਸਰਕਾਰਾਂ ਨਾਲ ਪੰਜਾਬ ਲੈਵਲ ਤੇ ਲੜਦੇ ਰਹੇ ਹੋ, ਤੁਸੀਂ ਕਹਿ ਰਹੇ ਹੋ, ਪਰ ਅੱਜ ਅੱਜ ਕੇਂਦਰ ਨਾਲ, haryana ਸਰਕਾਰ ਨਾਲ ਕਿਵੇਂ ਦਾ ਮਾਹੌਲ ਅੱਜ ਦਾ ਦੇਖੋ ਤੁਸੀਂ, ਸਵੇਰ ਤੋਂ ਹੀ ਕਿਹੜੀ ਕਸ਼ਮਕਸ਼ ਚੱਲ ਰਹੀ ਸੀ ਤੇ ਆਗੂਆਂ ਨਾਲ ਕੀ ਹੋਇਆ, ਆਗੂ ਅੱਗੇ ਵਧੇ ਪੈਰਾਂ 'ਚ ਅਥਰੂ ਗੈਸ ਦੇ ਗੋਲੇ।
ਦੇਖ ਲਓ, ਜਿਹੜਾ ਕਿਸਾਨ ਤੁਹਾਡਾ ਢਿੱਡ ਪਾਲਦਾ, ਜਿਹੜੇ ਲੋਕਾਂ ਨੇ ਤੁਹਾਨੂੰ ਆਜ਼ਾਦੀ ਕੀ ਹੁੰਦੀ ਆ ਉਹ ਸਿਖਾਇਆ ਵੀ ਆਜ਼ਾਦ ਕਿਵੇਂ ਹੋਣਾ। ਮੈਂ ਤਾਂ ਨਾ ਇਹ ਗੱਲ ਇੱਕ ਬਾਰ-ਬਾਰ ਕਰਦਾ, ਮੈਂ ਕਿਸੇ ਸੋਸ਼ਲ ਟੂਰ ਵਾਸਤੇ ਫਰਾਂਸ ਗਿਆ ਸੀ, ਪੈਰਿਸ ਉਹਦੀ ਰਾਜਧਾਨੀ ਆ ਉੱਥੇ, ਤੇ ਉੱਥੇ ਡਿਬੇਟ ਕਰ ਚੱਲ ਰਹੀ ਸੀ, ਮੈਂ ਗੱਲ ਬਾਰ-ਬਾਰ ਕੀਤੀ ਆ।
ਜੀ, ਠੀਕ ਹੈ
ਉੱਥੇ ਨਾ ਗੋਰੇ ਨਾਲ ਮੇਰੀ ਕੋਈ ਡਿਬੇਟ 'ਚ ਕਸਮਾਕਸ਼ ਹੋ ਗਈ ਤੇ ਉਹਨੇ ਕਿਹਾ, ਉਹਦਾ ਸ਼ਬਦ ਵਰਤਿਆ ਇੰਗਲਿਸ਼ ਦਾ ਵੀ ਤੁਸੀਂ ਕਾਇਰ ਹੋ, ਕਾਇਰ ਲੋਕ ਹੋ ਇੰਡੀਅਨ।
ਜੀ,
ਮੈਂ ਤੂੰ ਕਿਹਾ ਕਿ ਮੈਂ ਕਾਇਰ, how to say that ਕਾਇਰ ਸਾਡੀ ਕੌਮ ਨੂੰ। ਉਹਨੇ ਜਿਹੜੇ ਮੇਰੇ ਮੂਹਰੇ ਰੀਜ਼ਨ ਰੱਖੇ ਨਾ, ਬੜੇ ਜ਼ਬਰਦਸਤ ਰੱਖੇ।
ਠੀਕ ਹੈ,
ਕਹਿੰਦਾ ਤੁਹਾਡੇ ਹਿੰਦ ਦੀ ਹਜ਼ਾਰਾਂ ਸਾਲਾਂ ਦੀ ਗੁਲਾਮੀ, ਵੱਖ-ਵੱਖ ਰਾਜਿਆਂ ਦੀ ਗੁਲਾਮੀ, ਮੁਗਲਾਂ ਦੀ ਗੁਲਾਮੀ, ਗੋਰਿਆਂ ਦੀ ਗੁਲਾਮੀ, ਅੰਗਰੇਜ਼ਾਂ ਦੀ, ਦੱਸੋ ਗੁਲਾਮੀ ਰਹੀ ਆ ਕਿ ਨਹੀਂ? ਠੀਕ ਆ। ਉਦੋਂ ਅੱਜ ਜਿਹੜੇ ਹਿੰਦੁਸਤਾਨ ਤੇ ਰਾਜ ਕਰ ਰਹੇ ਆ, ਉਦੋਂ ਇਹ ਇਹਨਾਂ ਦੇ ਜਿਹੜੇ ਸੀਗੇ ਵੱਡ ਵਡੇਰੇ ਕਿੱਥੇ ਸੀ, ਕਿਉਂ ਨਹੀਂ ਆਜ਼ਾਦ ਕਰਾ ਸਕੇ? ਉੱਨੀ ਸੌ ਸੰਤਾਲੀ ਚ ਦੇਸ਼ ਆਜ਼ਾਦ ਹੋਇਆ, ਉਸ ਤੋਂ ਪਹਿਲਾਂ ਅਠਾਰਾਂ ਸੌ ਸਤਵੰਜਾ ਚ ਮੰਗਲ ਪਾਂਡੇ ਦੇ ਰੂਪ ਚ ਕ੍ਰਾਂਤੀ ਹੋਈ। ਪਰ ਮੈਂ ਉਸ ਗੋਰੇ ਨੂੰ ਜਵਾਬ ਦਿੱਤਾ ਵੀ ਗੁਰੂ ਸਾਹਿਬ ਨੇ ਸਾਨੂੰ ਸਿੰਘ ਸਾਜਿਆ ਵੱਖ ਕੌਮ ਬਣਾ ਕੇ, ਜਦੋਂ ਅਸੀਂ ਸਿੰਘ ਸਾਜੇ ਗਏ ਤੇ ਅਸੀਂ ਇਸ ਦੇਸ਼ ਵਾਸਤੇ ਕੁਰਬਾਨੀਆਂ ਦਿੱਤੀਆਂ। ਕਿੰਨੇ ਦੱਸੋ ਜਿਹੜੀਆਂ ਫਾਂਸੀਆਂ ਹੋਈਆਂ ਉਹ ਚ ਪੰਜਾਬ ਦੇ ਕਿੰਨੇ ਆ, ਇੰਡੀਆ ਦੇ ਕਿੰਨੇ ਆ, ਇਹ ਇਹ ਰੇਸ਼ੀਓ ਕੱਢੋ। ਸੋ ਇਸ ਇਹ ਲੋਕਾਂ ਨੇ, ਆਪਣੇ ਲੋਕਾਂ ਨੇ ਇਹਨਾਂ ਨੂੰ ਆਜ਼ਾਦ ਕਰਵਾਇਆ। ਆਹ ਦੇਖੋ ਚੱਲ ਰਹੇ ਨਾ ਗੋਲੇ, ਇਹਨਾਂ ਨੂੰ ਆਜ਼ਾਦ ਕਰਾਇਆ। ਇਹ ਸਾਡਾ ਮੁੱਲ ਕੀ ਪਾ ਰਹੇ ਆ?
ਮੁੱਲ ਕੀ ਆਹ ਬਾਰਡਰ, ਇਹ ਬਾਰਡਰ ਤਾਂ ਫਿਰ ਖਾਲਸੇ ਤਾਂ ਸਾਡਾ ਤਾਂ ਝੰਡਾ ਲਾਲ ਕਿਲੇ ਤੇ ਚੜਿਆ ਤੇ ਉਹ ਸਿੱਖ ਰਾਜ ਦਾ ਪ੍ਰਤੀਕ ਸੀ ਜਿਹੜਾ ਭਾਈ ਦੀਪ ਸਿੱਧੂ ਨੇ ਵੀ ਝੰਡਾ ਚੜਾਇਆ। ਹਮੇਸ਼ਾ ਇਹ ਗੱਲ ਕਹੀ ਗਈ ਆ ਸਾਡੇ ਵੰਡ ਵਡੇਰਾ ਵੱਲੋਂ ਵੀ ਰਾਜ ਕਰੇਗਾ ਖਾਲਸਾ, ਖਾਲਸਾ ਰਾਜ ਕਰੂਗਾ। ਖਾਲਸੇ ਦਾ ਰਾਜ ਕਿਹੋ ਜਿਹਾ ਹੋਊਗਾ? ਇਹਦਾ ਮਤਲਬ ਕੋਈ ਕਿਸੇ ਨੂੰ ਵੱਢ ਟੁੱਕ ਕੇ ਤਾਂ ਖਾਲਸੇ ਨੇ ਰਾਜ ਨਹੀਂ ਕਰਨਾ। ਅੱਜ ਬੰਬ ਗੋਲੀ ਦੀ ਗੱਲ ਤੁਸੀਂ ਬੰਦ ਕਰਤੀ, ਆਮ ਜਨਤਾ ਨਾ ਤਾਂ ਹਥਿਆਰ ਚੱਕ ਸਕਦੀ ਆ, ਨਾ ਕੋਈ ਬੰਬ ਗੋਲੀ ਦੀ ਗੱਲ ਕਰ ਸਕਦੀ ਆ। ਇਹੋ ਜਿਹਾ ਵਰਤਾਰਾ ਚੱਲਿਆ ਵੀ ਜਿਹੜੀਆਂ ਸਰਕਾਰਾਂ ਉਹ ਬੰਬ ਗੋਲੀ ਦੀ ਵੀ ਗੱਲ ਕਰ ਸਕਦੀਆਂ, ਉਹ ਸਾਡੇ ਤੇ ਫਾਇਰ ਵੀ ਕਰ ਸਕਦੀ ਆ, ਉਹ ਸਾਡੇ ਤੇ ਬੰਬ ਵੀ ਸਿੱਟ ਸਕਦੀ ਆ। ਵੀ ਹਥਿਆਰਾਂ ਦੀ ਗੱਲ ਕਰਕੇ ਅਸੀਂ ਟੇਬਲ ਟਾਕ ਕਰ ਰਹੇ ਆ, ਸ਼ਾਂਤਮਈ ਜਾ ਰਹੇ ਆ, ਤੇ ਫਿਰ ਇਹ ਬਾਰਡਰ ਸਾਡੇ ਵਾਸਤੇ, ਇਹ ਬਾਰਡਰ ਨਾ ਲਾਓ।
ਪਰ ਬਾਈ ਜੀ
ਸਾਡੇ ਬਾਰਡਰ ਜਿਹੜੇ ਸੀਗੇ ਸਾਡੇ ਲਾਲ ਕਿਲੇ ਤੱਕ ਸੀਗੇ।
ਠੀਕ ਹੈ, ਪਰ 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 ਸਰਕਾਰ ਦੀ ਜੇ ਗੱਲਬਾਤ ਕਰੀਏ, ਸਪਸ਼ਟ ਆ ਸਰਕਾਰ ਦਾ ਜਿਹੜਾ ਸਿਸਟਮ ਆ, ਸਰਕਾਰ ਦੀ ਜਿਹੜੀ ਸੋਚ ਆ ਉਹ ਸਪਸ਼ਟ ਆ ਵੀ ਗੋਲੇ ਐਂ ਚੱਲਣਗੇ, ਅਸੀਂ ਨਹੀਂ ਅੱਗੇ ਜਾਣ ਦਿੰਦੇ, ਅਸੀਂ ਨਹੀਂ ਅੱਗੇ ਵਧਣ ਦਿੰਦੇ। ਕਿਸਾਨ ਆਗੂਆਂ ਨੂੰ ਮੋੜਤਾ। ਹੁਣ ਵੀ ਤੁਸੀਂ ਦੇਖ ਰਹੇ ਹੋ ਅੱਧੇ ਅੱਧੇ ਘੰਟੇ ਬਾਅਦ ਪੂਰੇ ਅਥਰੂ ਗੈਸ ਦੇ ਗੋਲੇ ਦੁਬਾਰਾ ਦੁਬਾਰਾ।
ਅਥਰੂ ਗੈਸ ਦੇ ਗੋਲੇ, ਇਸ ਤੋਂ ਵੱਡਾ ਵੀ ਸਾਨੂੰ ਸ਼ੰਕਾ, ਇਸ ਤੋਂ ਵੱਡਾ ਵੀ ਸਾਡੀ ਨੌਜਵਾਨੀ ਦਾ ਘਾਣ ਕਰਨਗੇ, ਗੋਲਾਬਾਰੀ ਵੀ ਸਾਡੇ ਤੇ ਕਰਨਗੇ, ਗੋਲੀ ਵੀ ਮਾਰਨਗੇ ਸਾਡੇ, ਸਾਰਾ ਕੁਝ ਕਰਨਗੇ। ਪਰ ਇੱਥੋਂ ਆਪਾਂ ਦੇਖਣਾ, ਪੰਜਾਬ ਨੇ ਦੇਖਣਾ ਵੀ ਇੱਥੋਂ ਆਪਾਂ ਪਿੱਛੇ ਪੈਰ ਖਿੱਚਣੇ ਤੇ ਅੱਗੇ ਜਾਣਾ। ਸੋ ਕਿਸਾਨ ਜਿਹੜੇ ਸਾਡੇ ਹੈਗੇ ਸਤਿਕਾਰਯੋਗ, ਉਹਨਾਂ ਨੇ ਕਾਲ ਦਿੱਤੀ ਆ, ਉਹਨਾਂ ਦੀ ਕਾਲ ਤੇ ਮੈਂ ਇੱਥੇ ਆਇਆ।
ਠੀਕ ਹੈ,
ਮੈਂ ਤਾਂ ਇਹ ਅੰਦੋਲਨ ਕੋਈ ਖੜਾ ਨਹੀਂ ਕਰ ਸਕਿਆ ਜਾਂ ਕੋਈ ਹੋਰ ਜਥੇਬੰਦੀ, ਕਿਸਾਨ ਜਥੇਬੰਦੀਆਂ ਨੇ ਖੜਾ ਕੀਤਾ ਨਾ।
ਠੀਕ ਹੈ,
ਸੋ ਇਹਨਾਂ ਦੇ ਨਾਲ ਅਸੀਂ ਆਏ ਆ ਇੱਥੇ, ਅੱਗੇ ਵਧਾਂਗੇ, ਜਿਹੇ ਜੀ ਕਾਲ ਹੋਊਗੀ।
ਠੀਕ ਹੈ,
ਮਾਰਨਾ ਪਈ ਇਹ ਨਿਹੱਤਿਆਂ ਨੂੰ ਸਾਨੂੰ ਮਾਰਨਗੇ। ਮਰਦ ਇਹ ਹੋਏ ਕਿ ਅਸੀਂ ਹੋਏ? ਮਰਦ ਤਾਂ ਅਸੀਂ ਹੋਏ ਨਾ ਗੁਰੂ ਸਾਹਿਬ ਦੇ। ਅਸੀਂ ਨਿਹੱਤੇ ਵੀ ਅੱਗੇ ਵਧ ਰਹੇ ਹਾਂ, ਤੁਸੀਂ ਹਥਿਆਰ ਲੈ ਕੇ ਸਾਡੇ ਤੇ ਮਾਰ ਰਹੇ ਹੋ। ਇਹ ਹਥਿਆਰ ਤੁਹਾਡੇ ਨਾ ਤਾਂ ਚਾਈਨਾ ਦੇ ਬਾਰਡਰ ਤੇ ਚੱਲਣ, ਨਾ ਪਾਕਿਸਤਾਨ ਦੇ ਬਾਰਡਰ ਤੇ ਚੱਲਣ, ਹੋਰ ਕੀ ਆ ਬੰਗਲਾਦੇਸ਼ ਵਰਗੇ ਦੇਸ਼ ਜਿਹੜੇ ਤੁਹਾਨੂੰ ਅੱਖਾਂ ਦਿਖਾਉਂਦੇ ਆ, ਉੱਥੇ ਵੀ ਨਹੀਂ ਚੱਲਣੇ। ਉੱਥੇ ਵੀ ਜੇ ਮੂਹਰੇ ਖਾਲਸੇ ਨੂੰ ਲਾਓਗੇ, ਸਿੱਖ ਰੈਜੀਮੈਂਟ ਨੂੰ ਲਾਓਗੇ, ਤਾਂ ਤੁਹਾਡੇ ਕੁਝ ਵੰਡਿਆ ਬਣਨਾ ਤੁਹਾਡਾ।
ਠੀਕ ਹੈ।
ਸੋ ਦੇਖ ਲਓ, ਇਹ ਇਹ ਤਾਂ ਡਿਫਰੈਂਸ ਆ।
ਪਰ ਸਰਕਾਰ ਤਾਂ ਸਿੱਧੀ ਸਾਫ਼ ਆ, ਸਰਕਾਰ ਕਹਿ ਰਹੀ ਆ, ਹੁਣ ਖੇਤੀ ਮੰਤਰੀ ਦਾ ਟਵੀਟ ਆਇਆ ਹੁਣ ਮੌਕੇ ਤੇ ਕਿ ਸ਼ਾਂਤੀ ਬਣਾ ਕੇ ਰੱਖੋ, ਤੁਹਾਡੇ ਨਾਲ ਪੰਜਵੇਂ ਗੇੜ ਦੀ ਮੀਟਿੰਗ ਵੀ ਹੋ ਜਾਣੀ ਆ। ਚਾਰ ਮੀਟਿੰਗਾਂ ਤੁਹਾਡੇ ਨਾਲ ਕੀਤੀਆਂ ਨੇ ਕਿ ਪੰਜਵੇਂ ਗੇੜ ਦੀ ਫੇਰ ਕਰਾਂਗੇ, ਐਮਐਸਪੀ ਤੇ ਕਰਾਂਗੇ, ਜਿਹੜੀਆਂ ਤੁਹਾਡੀਆਂ ਮੰਗਾਂ ਨੇ ਉਹ ਤੇ ਕਰਾਂਗੇ, ਕਿਉਂਕਿ ਇੱਕ ਪਾਸੇ ਮੀਟਿੰਗਾਂ ਦਾ ਔਰ ਇੱਕ ਪਾਸੇ ਆ ਮਾਹੌਲ।
ਉਹੀ ਗੱਲ ਆ ਨਾ, ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ ਦੇਈ ਜਾਓ ਸਾਨੂੰ ਤਾਂ ਤਰੀਕਾ, ਠੀਕ ਆ। ਇੱਥੋਂ ਹੁਣ ਫਿਰ ਇਹ ਪਿੱਛੇ ਤਾਂ ਮੁੜਦੇ ਨਹੀਂ, ਜਾਂ ਕੁਝ ਲੈ ਲੈ ਕੇ ਜਾਵਾਂਗੇ ਜਾਂ ਮਰ ਕੇ ਜਾਏਂਗੇ ਜਾਂ ਕੁਝ ਕਰਕੇ ਜਾਏਂਗੇ।
ਠੀਕ ਹੈ, ਠੀਕ ਹੈ,
ਹੁਣ ਇੱਥੇ ਤੱਕ ਆ ਗਏ ਆ ਅੱਜ, ਠੀਕ ਆ। ਉਹ ਭਾਗਾਂ ਵਾਲੇ ਨੇ ਜਿਹੜੇ ਅੱਜ Khanauri border ਤੇ ਸ਼ਹੀਦ ਹੋਏ ਨੇ। ਸੋ ਮੈਂ ਤਾਂ ਇਹੀ ਮੈਸੇਜ ਆ, ਮੇਰੀ ਜ਼ਿੰਦਗੀ ਦਾ ਮਕਸਦ ਇਹੀ ਆ, ਵਿਦੇਸ਼ ਛੱਡ ਕੇ ਇੱਥੇ ਜੇ ਆਏ ਆ ਤਾਂ ਆਪਦੇ ਲੋਕਾਂ ਵਾਸਤੇ ਸੰਘਰਸ਼ ਕਰਨਾ ਮਕਸਦ ਹੈਗਾ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਠੀਕ ਆ। ਵਧੀਆ, ਮੈਂ ਹੁਣ ਗਾਹਾਂ ਵੀ ਸਾਰੀਆਂ ਸਰਕਾਰਾਂ ਆਪਾਂ ਨਕਾਰਤੀਆਂ, ਆਪਣਾ ਮਨ ਵੀ ਪੰਜਾਬੀਆਂ ਦਾ ਨਾ ਕਿਤੇ ਖੜ ਨਹੀਂ ਰਿਹਾ, ਬੜਾ ਚੰਚਲ ਹੋ ਗਿਆ ਮਨ।
ਜੀ
ਅੱਜ ਅਕਾਲੀ ਦਲ ਨੂੰ ਚੁਣ ਲਿਆ, ਕੱਲ੍ਹ ਨੂੰ ਆਪਾਂ congress ਨੂੰ ਚੁਣ ਲਿਆ, ਪਰਸੋਂ ਆਪਾਂ ਆਮ ਆਦਮੀ ਨੂੰ ਚੁਣ ਲਿਆ, ਹੁਣ ਆਮ ਆਦਮੀ ਦੇ ਵੀ ਨਾਲ ਨਹੀਂ। ਹੁਣ ਗਾਹਾਂ ਨੂੰ ਫਿਰ ਕੀ ਕਰੋਗੇ? ਅੱਗੇ ਤੋਂ ਮੈਂ ਪਾਰਟੀ ਛੱਡ ਦਿਓ, ਠੀਕ ਆ, ਲੀਡਰ ਛੱਡ ਦਿਓ, ਬੰਦੇ ਚੁਣ ਲਿਓ।
ਜੀ, ਠੀਕ ਹੈ,
congress ਦਾ ਕੋਈ ਵਧੀਆ ਬੰਦਾ ਚੁਣ ਲਓ, ਆਮ ਆਦਮੀ ਦਾ ਕੋਈ ਵਧੀਆ ਬੰਦਾ ਚੁਣ ਲਓ, ਅਕਾਲੀ ਦਲ 'ਚ ਵੀ ਵਧੀਆ ਬੰਦਾ, ਫਿਰ ਉਹੀ ਚੁਣ ਲਓ, ਦੇਖੀ ਜਾਊ।
ਠੀਕ ਹੈ,
ਜਾਂ ਖਿਚੜੀ ਬਣਾ ਕੇ ਆਪੇ ਇਹ ਫਿਰ ਸਵਾਰਨਗੇ, ਦੇਖਾਂਗੇ ਵੀ ਤੁਹਾਡੇ ਹੱਥ ਦੇ ਦਿੰਦੇ ਆ ਚੀਜ਼ਾਂ, ਸਵਾਰੋ।
ਠੀਕ ਹੈ,
ਸੋ ਇਹ ਚੀਜ਼ਾਂ ਚੱਲ ਰਹੀਆਂ ਵੀਰੇ ਪੰਜਾਬੀਆਂ ਨਾਲ। ਹੋਰ ਤੁਹਾਡਾ ਕੋਈ ਸਵਾਲ ਆ?
ਠੀਕ ਹੈ। ਪੰਜਵੇਂ ਗੇੜ ਦੀ ਮੀਟਿੰਗ ਦੀ ਗੱਲ ਮੈਂ ਕਰੀ ਆ ਪਹਿਲਾਂ ਵੀ, ਹੁਣ ਕੀ ਲੱਗਦਾ ਵੀ ਤਰਾਈ ਤਰੀਕ ਪੇ ਤਰੀਕ ਤਾਂ ਦਿੱਤੀ ਜਾ ਰਹੀ ਆ, ਪਰ ਕੀ ਲੱਗਦੀ ਆ ਮਨਸਾ ਵੀ ਇਹ ਹੱਲ ਨਹੀਂ ਤਾਂ ਚਾਰ ਮੀਟਿੰਗਾਂ 'ਚ ਵੀ ਹੋਣੇ ਚਾਹੀਦੇ ਸੀ ਜੇ ਸਰਕਾਰ?
ਪੰਜਵੇਂ ਗੇੜੇ ਦੀ ਮੀਟਿੰਗ ਚੱਲ ਰਹੀ ਆ। ਇਸ ਤੋਂ ਪਹਿਲਾਂ ਡੇਢ ਸਾਲ ਆਪਾਂ ਬੈਠੇ ਰਹੇ ਦਿੱਲੀ ਜਾ ਕੇ, ਦਿੱਲੀ ਦੇ ਦਰਵਾਜ਼ੇ ਤੇ, ਠੀਕ ਆ।
ਹੂੰ ਹੂੰ
ਆਪਾਂ ਲਾਲ ਕਿਲੇ ਵੀ ਗਏ ਛੱਬੀ ਜਨਵਰੀ ਨੂੰ।
ਠੀਕ ਹੈ,
ਉਦੋਂ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਵੀ ਐਮਐਸਪੀ ਤੁਹਾਨੂੰ ਆਹ ਫਸਲਾਂ ਤੇ ਦੇਵਾਂਗੇ। ਨੋਟੀਫਿਕੇਸ਼ਨ ਤੁਸੀਂ ਜਿਹੜਾ ਕਹਿੰਦੇ ਹੋ ਵੀ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਆ, ਉਸ ਦੇ ਹਾਊਸ 'ਚ ਤੁਸੀਂ ਨੋਟੀਫਿਕੇਸ਼ਨ ਲੈ ਕੇ ਆਏ। ਉਹ ਨੋਟੀਫਿਕੇਸ਼ਨ ਤੇ ਫਿਰ ਹੁਣ ਤੁਸੀਂ ਕਾਨੂੰਨ ਕਿਉਂ ਨਹੀਂ ਬਣਾਉਂਦੇ? ਉਹ ਨੋਟੀਫਿਕੇਸ਼ਨ ਨੂੰ ਅਮਲੀ ਜਾਮਾ ਪਹਿਨਾਓ। ਇਹੀ ਮੰਗ ਆ ਨਾ ਸਾਡੀ।
ਠੀਕ ਹੈ, ਠੀਕ ਹੈ।
ਨਾਲੇ ਪਾਰਲੀਮੈਂਟ
ਹੁਣ ਤਾਂ ਜਾਣੀ ਕਿ ਕਿਸਾਨਾਂ ਤੇ ਆ ਕਿਸਾਨ ਆਗੂ ਜਿਵੇਂ ਦੀ ਮਤਲਬ ਪਲਾਨ ਬਣਾਉਣਗੇ, ਗਾਹਾਂ ਵਾਲਾ ਪਲਾਨ ਆ, ਉਸ ਤੇ ਚੱਲੋਗੇ ਤੁਸੀਂ?
ਦੇਖੋ, ਜਾਬਤਾ ਸਾਨੂੰ ਕਿਸਾਨਾਂ ਨੇ ਸਿਖਾਇਆ ਵੀ ਜਾਬਤਾ ਕੀ ਹੁੰਦਾ, ਵੀ ਹੁੱਲੜਬਾਜੀ ਨਹੀਂ, ਠੀਕ ਆ।
ਜੀ, ਹਾਂ,
ਫਿਰ ਬਜ਼ੁਰਗਾਂ ਨੇ ਕਿਹਾ, ਅਸੀਂ ਚੁਰਾਸੀ ਕੀਤੀ, ਚੁਰਾਸੀ 'ਚ ਸਾਡਾ ਭਾਰੀ ਨੁਕਸਾਨ ਹੋਇਆ, ਹਥਿਆਰਬੰਦ ਸੰਘਰਸ਼ ਹੋਇਆ।
ਜੀ, ਠੀਕ ਹੈ,
ਅਸੀਂ ਅੱਜ ਨਿਹੱਥੇ ਹੋ ਕੇ ਆਏ ਆ, ਝੰਡੇ ਲੈ ਕੇ ਆਏ ਆ, ਟਰੈਕਟਰ ਲੈ ਕੇ ਆਏ ਆ।
ਹੂੰ ਹੂੰ
ਹੁਣ ਜੇ ਟਰੈਕਟਰ ਇਹਨਾਂ ਨੂੰ ਸਾਡੇ ਟੈਂਕ ਲੱਗ ਰਹੇ ਨੇ, ਜੇ ਝੰਡੇ ਇਹਨਾਂ ਨੂੰ ਗੰਨ ਲੱਗ ਰਹੀ ਆ, ਫਿਰ ਤਾਂ ਇਹ ਸੋਚਣ, ਇਹ ਬੈਠ ਕੇ ਸੋਚਣ, ਇਹਨਾਂ ਦਾ ਜਿਹੜਾ ਮਨ 'ਚ ਡਰ ਆ ਉਹ ਮੈਨੂੰ ਨਹੀਂ ਲੱਗਦਾ ਨਿਕਲੂਗਾ ਕਦੇ, ਠੀਕ ਆ।
ਠੀਕ ਹੈ, ਠੀਕ ਹੈ ਬਾਈ ਜੀ, ਬਿਲਕੁਲ। shambhu border ਤੇ ਮੌਜੂਦ ਹਾਂ, shambhu border ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਬਾਈ ਜੀ ਬਿੰਦਰ ਕਲਕੱਤਾ ਜੋ ਸਦਾ ਐਕਟਿਵ ਰਹਿੰਦੇ ਨੇ ਸੋਸ਼ਲ ਮੀਡੀਆ ਤੇ ਵੀ ਅਤੇ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਕਰਦੇ ਨੇ ਕਿ ਕਿਸ ਤਰ੍ਹਾਂ ਦੇ ਹਾਲਾਤ ਬਣੇ ਨੇ ਅੱਜ। ਜਿਹੜੇ ਅਥਰੂ ਗੈਸ ਦੇ ਗੋਲੇ ਨੇ ਉਹ ਲਗਾਤਾਰ ਜਾਰੀ ਨੇ। ਹੁਣ ਵੀ ਜਿਉਂ-ਜਿਉਂ ਗੱਲਬਾਤ ਕਰ ਰਹੇ ਸੀ ਤਾਂ ਦੂਜੇ ਪਾਸੇ ਅਥਰੂ ਗੈਸ ਦੇ ਗੋਲੇ ਵਰਾਏ ਜਾ ਰਹੇ ਨੇ ਤੇ ਕਹਿ ਰਹੇ ਨੇ ਕਿ ਕਿਸਾਨਾਂ ਦੇ ਮਸਲੇ ਹੱਲ ਕਰਨ ਸਾਨੂੰ ਪ੍ਰੋਟੈਸਟ ਪ੍ਰਦਰਸ਼ਨ ਕਰਨ ਦਾ ਕੋਈ ਸ਼ੌਂਕ ਨਹੀਂ ਅਤੇ ਕਹਿ ਰਹੇ ਨੇ ਕਿ ਹੁਣ ਅੱਗੇ ਅਸੀਂ ਵਧਾਂਗੇ ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ। ਆਕਾਸ਼ ਮਾਹੀ ਨਾਲ Amandeep Singh Majha, Central Punjab T V, Shambhu border.